ਵਾਹ ਜੀ ਵਾਹ ਜੀ ਹਾਂ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਪੰਜ ਸੌ ਦਾ ਨਜ਼ਰਾਨਾ ਸਾਡੀ ਭੂਆ ਜੀ ਵੱਲੋਂ। ਆ ਨਹੀਂ ਹੈਗੇ ਉਹ, ਮਤਲਬ ਸਾਈਡ 'ਤੇ ਬੈਠੇ ਕੈਮਰੇ ਤੋਂ ਪਰੇ। YouTube 'ਤੇ ਅਸੀਂ ਉਹੀ ਮਤਲਬ ਕਰੈਕਟਰਸ ਜਿਹੜੇ ਹੁੰਦੇ ਨੇ ਲੋਕਾਂ ਨੂੰ ਪਸੰਦ ਆਉਂਦੇ, ਡਾਇਲੋਗਸ ਪਸੰਦ ਆਉਂਦੇ ਨੇ। ਕਈ ਵਾਰ ਕਿਸੇ ਨੂੰ ਐਕਸਪ੍ਰੈਸ਼ਨ ਹੀ ਇਹੋ ਜਿਹੇ ਪਸੰਦ ਆਉਂਦੇ, ਯਾਰ ਉਹ ਕਰਕੇ ਵਿਖਾ, ਤਾਂ ਉਹ ਸਾਡੀ ਡਿਊਟੀ ਬਣ ਜਾਂਦੀ ਹੈ। ਜੇ ਕਿਨੇ ਆਡੀਅੰਸ ਸਾਨੂੰ ਕਹਿੰਦੀ ਹੈ, ਰਾਹ 'ਚ ਰੋਕਦੀ ਹੈ, ਪਹਿਲੀ ਗੱਲ ਤਾਂ ਚੰਗਾ ਲੱਗਦਾ ਜੀ, ਔਰ ਭਾਗਾਂ ਵਾਲੇ ਆ ਵੀ ਸਾਨੂੰ ਕੋਈ ਰੋਕਦਾ ਆ। ਉਹ तो हम मैं बताया ना, अभी बैंक में रहते थे तो वहाँ बहुत ही हमारे प्रवासी वीर आते हैं, वहाँ ਇੰਸ਼ੋਰੈਂਸ करवाने, खाता खुलवाने आते हैं। ਇੱਕ ਵੀਡੀਓ ਮੇਰੀ ਆਈ ਵੀ ਸੀਗੀ, ਉਹਦੇ 'ਚ ਨਾ ਮੈਂ ਇੱਕ ਰੋਲ ਕੀਤਾ ਸੀ ਔਰ ਬਹੁਤ ਘੱਟ ਲੋਕਾਂ ਨੂੰ ਜਿਹੜਾ ਮੂਵੀ ਦੇ ਵਿੱਚ ਵੀ ਉਹ ਰੋਲ ਮਿਲਦਾ ਆ, ਬਹੁਤ ਵੱਡਾ ਰੋਲ ਆ। ਅਤੇ ਉਹ ਜਿਵੇਂ ਮਤਲਬ ਮੇਰੇ ਲਈ ਵੱਡਾ ਔਰ ਮਤਲਬ ਇੱਕ ਹਾਲੀਵੁੱਡ ਲੈਵਲ ਤੱਕ ਦਾ ਜਿਹੜਾ ਮੈਂ ਕਹਿ ਸਕਦਾ ਵੀ ਉਹ ਕਰੈਕਟਰ ਆ ਉਹ, ਜਿਵੇਂ ਉਹ ਡੈੱਡ ਬੋਡੀ ਦਾ
ਅੱਛਾ, ਹੁਣ ਉੱਠ ਜਾਓ।
ਆਹ ਰੋਲ ਹੈ ਜੀ। ਉਹ ਡੈੱਡ ਬੋਡੀ ਦਾ ਰੋਲ ਜਿਹੜਾ ਹੈ ਨਾ, ਹਰੇਕ ਫਿਲਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮਤਲਬ ਇਹਨੂੰ ਪੇ ਵੀ ਬਹੁਤ ਚੰਗੀ ਮਿਲਦੀ ਹੈ। ਸਾਡੇ ਬੀਬੀਆਂ ਜਾਂ ਆਪਣੇ ਰਿਸ਼ਤੇਦਾਰ ਕੀ ਕਰਦੇ ਨੇ, ਉਹ ਅੱਜ ਲੜਦੇ ਆ, ਕੱਲ੍ਹ ਫਿਰ ਇਕੱਠੇ ਨੇ। ਆਪਾਂ ਤੁਸੀਂ ਵੀ ਆਪਣੇ ਜਿਵੇਂ ਤੁਸੀਂ ਜਿਹੜੇ ਦੇਖ ਰਹੇ ਹੋ ਵੀ ਦੇਖੋਗੇ ਵੀ ਆਪਣੇ ਪੇਰੈਂਟਸ ਹੁੰਦੇ ਨਾ, ਕਹਿੰਦੇ ਵੀ ਭੂਆ ਇੱਦਾਂ ਜਾਂ ਫਿਰ ਮਾਸੀ ਤਾਂ ਐਂ ਫਲਾਣਾ ਆ, ਪਰ ਦੋ ਦੋ ਘੰਟੇ ਗੱਲ ਵੀ ਕਰਨੀ ਆ। ਸੋ ਸਾਡਾ ਅਸੀਂ ਦੁਖੀ ਰਹਿ ਹੀ ਨਹੀਂ ਸਕਦੇ। ਪੰਜਾਬੀ ਲੋਕ ਜਾਂ ਕਹਿ ਲਓ ਵੀ ਇੰਡੀਅਨਸ ਹੀ ਲਾ ਲਓ, ਵੀ ਅਸੀਂ ਇਮੋਸ਼ਨਲ ਬੰਦੇ ਹਾਂ। ਅਸੀਂ ਬਹੁਤਾ ਦੇਰ ਕੀ ਨਾ ਆ ਉਹ ਜਿਵੇਂ ਕਹਿ ਲਓ ਰੋਣ ਵਾਲੇ ਬੰਦੇ ਨਹੀਂ, ਅਸੀਂ ਰੋਣ ਵਾਲੇ 'ਚ ਵੀ ਹਾਸਾ ਲੱਭ ਲੈਂਦੇ। ਜਿਵੇਂ ਕਹਿ ਲਓ ਵੀ ਹੁਣ ਨਿਭਾ ਦਿਓ ਇਹਨੂੰ, ਹੁਣ ਟਾਈਮ ਹੋ ਗਿਆ ਅਤੇ ਫਿਰ ਪਾਈਏ ਸਿਵਿਆਂ 'ਚ। ਅਸੀਂ ਉੱਦਾਂ ਹੀ ਮਜ਼ਾਕ ਲਈ ਸ਼ੁਰੂ ਹੋਏ ਸੀਗੇ, ਪਰ ਅਸੀਂ ਥੀਏਟਰ ਕੀਤਾ ਸੀ ਪੁਰਾਣਾ ਕਾਲਜ ਦੇ ਟਾਈਮ 'ਤੇ। ਦੋ ਹਜ਼ਾਰ ਗਿਆਰਾਂ ਤੋਂ ਮੈਂ ਸ਼ੁਰੂ ਕੀਤਾ ਥੀਏਟਰ, ਉਹ ਹੌਲੀ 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 ਨਾਲ ਕਿਤੇ ਨਾ ਕਿਤੇ ਜੁੜੇ ਰਹੇ। ਇਹ ਐਕਚੁਅਲ ਗੱਲ ਕਹਿ ਰਿਹਾ ਮੈਂ ਵੀ ਇਹਨਾਂ ਨੇ ਹਾਲੀਵੁੱਡ ਲੈਵਲ ਤੱਕ ਦੀ ਸਟੋਰੀ ਨੂੰ ਟੱਚ ਕੀਤਾ ਹੈ। ਵੀ ਇਹ ਜਿਵੇਂ ਕਹਿੰਦੇ ਨਾ ਵੀ ਰੀਮੇਕ, ਮੈਨੂੰ ਲੱਗਦਾ ਇਹਦਾ ਇਹ ਕਿਸੇ ਦਾ ਰੀਮੇਕ ਆ ਜਾਂ ਫਿਰ ਕਿਤੇ ਵੀ ਸਟੋਰੀ ਇਹ ਹੋਊਗੀ। ਇੰਨਾ ਮੈਂ ਰਿਵੀਲ ਕਰ ਸਕਦਾ, ਮੇਰਾ ਸੀਰੀਅਸ ਰੋਲ ਹੈ ਵਿੱਚ ਇਹਦੇ, ਅਤੇ ਤੁਹਾਨੂੰ ਪਰ ਹਾਸਾ ਆਊਗਾ ਵੀ ਮੈਂ ਆਪਣੇ ਵੱਲੋਂ ਸੀਰੀਅਸ ਕਰ ਰਿਹਾ ਪਰ ਉਹਦੇ 'ਚ ਹਾਸਾ ਆਇਆ।
ਹਾਂ।
ਹੁਣ ਵੀ ਮਨੀਸ਼ ਸਾਹਨੀ ਭਾਜੀ ਦੀ ਕੀ ਨਾ ਫਿਲਮ ਆ, ਔਰ ਇਹਨਾਂ ਦੇ ਤਾਂ ਮਤਲਬ ਇੱਕ ਫੋਨ ਆਉਣ ਦੀ ਦੇਰ ਆ ਵੀ ਜਿਹਨੇ ਬੰਦੇ ਨੇ ਸਾਨੂੰ ਮੌਕਾ ਦਿੱਤਾ ਇੰਡਸਟਰੀ ਦੇ ਵਿੱਚ, ਤਾਂ ਇਹਨਾਂ ਲਈ ਰਿਸਪੋਂਸੀਬਿਲਿਟੀ ਬਣਦੀ ਸਾਡੀ। India is my country, all Indians are brother and sisters, I love my country.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਰੋਜ਼ ਰੋਜ਼ੀ ਗੁਲਾਬ ਦੇ Song launch ਤੇ ਤੇ ਬਾ ਕਮਾਲ ਗਾਣਾ ਸਾਨੂੰ ਸੁਣਨ ਨੂੰ ਮਿਲਿਆ ਹੈ। ਬਹੁਤ ਸੋਹਣੀਆਂ ਬੀਟਸ ਨੇ ਤੇ ਫਿਲਮ ਬਹੁਤ ਜਲਦ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ। ਤੁਸੀਂ ਸਾਰੇ ਜਾਣੇ ਆਪਣੇ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਦੇਖ ਸਕਦੇ ਹੋ ਜਦੋਂ ਰਿਲੀਜ਼ ਹੋਗੀ। ਲੇਕਿਨ ਇਸ ਮੂਵੀ ਤੋਂ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਕਰੈਕਟਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ sharan tokra TV ਵਾਲੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਹੁਣ ਤੱਕ ਇੰਟਰਵਿਊਜ਼ ਲਏ ਨੇ ਅਤੇ ਅੱਜ ਦੇ ਰਹੇ ਹਾਂ, ਤਾਂ ਥੋੜ੍ਹਾ ਜਿਹਾ ਅੱਛਾ ਲੱਗ ਰਿਹਾ ਜੀ, ਅੱਛਾ ਲੱਗ।
ਅੱਛਾ ਲੱਗ ਰਿਹਾ। ਆਪਣੇ ਅੰਦਾਜ਼ ਦੇ ਵਿੱਚ ਸਟਾਰਟ ਕਰ ਦਿਓ ਫਿਰ ਜਿਹੜਾ ਤੁਹਾਡਾ ਜੋ।
ਵਾਹ ਜੀ ਵਾਹ ਜੀ ਹਾਂ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਪੰਜ ਸੌ ਦਾ ਨਜ਼ਰਾਨਾ ਸਾਡੀ ਭੂਆ ਜੀ ਵੱਲੋਂ। ਆ ਨਹੀਂ ਹੈਗੇ ਉਹ, ਮਤਲਬ ਸਾਈਡ 'ਤੇ ਬੈਠੇ ਕੈਮਰੇ ਤੋਂ ਪਰੇ।
ਅੱਛਾ, ਮਤਲਬ ਫਿਲਮ ਦੇ ਵਿੱਚ ਕਿੰਨਾ ਕੁ ਜ਼ਿਆਦਾ ਹਸਾਉਣ ਵਾਲੇ ਹੋ ਸਾਰਿਆਂ ਨੂੰ, ਕਿਉਂਕਿ ਹਾਲੇ ਤੱਕ ਇਹਦਾ ਕੁਝ ਆਇਆ ਨਹੀਂ।
ਨਹੀਂ, ਮੇਰਾ ਤਾਂ ਮੈਮ ਸੀਰੀਅਸ ਰੋਲ ਆ। ਚਲੋ ਉਹ ਮੈਂ ਬਾਈ ਜੀ ਨੇ ਕਿਹਾ ਵੀ ਮਤਲਬ ਰਿਵੀਲ ਨਹੀਂ ਕਰਨਾ, ਇੰਨਾ ਮੈਂ ਰਿਵੀਲ ਕਰ ਸਕਦਾ, ਮੇਰਾ ਸੀਰੀਅਸ ਰੋਲ ਆ ਵਿੱਚ ਉਹਦੇ, ਅਤੇ ਤੁਹਾਨੂੰ ਪਰ ਹਾਸਾ ਆਊਗਾ ਵੀ ਮੈਂ ਆਪਣੇ ਵੱਲੋਂ ਸੀਰੀਅਸ ਕਰ ਰਿਹਾ ਪਰ ਉਹਦੇ 'ਚ ਹਾਸਾ ਆਇਆ ਵੀ।
ਹਾਂ,
ਚਲੋ ਬਾਕੀ ਹੁਣ ਤੁਸੀਂ
ਕਿਉਂਕਿ ਹੁਣ ਤੱਕ ਅਸੀਂ ਤੁਹਾਨੂੰ comedy ਕਰਦੇ ਦੇਖਿਆ ਹੈ ਤੇ ਸਾਰੇ ਜਾਣੇ ਤੁਹਾਡੇ ਬਹੁਤ ਵੱਡੇ ਫੈਨ ਹੈ ਹਨਾ, ਸੋਸ਼ਲ ਮੀਡੀਆ ਤੇ ਵੀਡੀਓਜ਼ ਆਉਂਦੀਆਂ ਜਦੋਂ।
ਦੁਆਵਾਂ ਨੇ ਜੀ, ਇਹ ਤਾਂ ਦੁਆਵਾਂ ਨੇ ਤੁਹਾਡੀਆਂ ਅਤੇ ਪਿਆਰ ਕਰਨ ਵਾਲੇ ਜਿਹੜੇ ਨੇ ਉਹਨਾਂ ਨੇ, ਉਹਨਾਂ ਦੇ ਬਦੌਲਤ ਹੀ ਮੈਂ ਇੱਥੇ ਅੱਜ ਤੁਹਾਡੇ ਨਾਲ ਬੈਠਾ, ਇੰਟਰਵਿਊ ਦੇ ਰਿਹਾ ਔਰ ਮੂਵੀ ਦੇ ਵਿੱਚ ਕਾਸਟ ਕੀਤਾ ਇਹਨਾਂ ਨੇ। ਅਤੇ ਇੰਟਰਵਲ ਦੇ ਪਹਿਲਾਂ ਪਹਿਲਾਂ ਇਹਨਾਂ ਨੇ ਜਿਵੇਂ ਮਤਲਬ ਇੱਕ ਕਰੈਕਟਰ ਦਿਖਾਇਆ ਸੀਰੀਅਸ, ਅਤੇ ਇੰਟਰਵਲ ਤੋਂ ਬਾਅਦ ਜਿਹੜਾ ਆ ਉਹ ਕਹਾਣੀ ਜਿਹੜੀ ਜਿਵੇਂ ਤੁਸੀਂ ਕਿਹਾ ਵੀ ਹਾਂ ਜੋ ਅਸੀਂ ਆਪ tokra tv 'ਤੇ ਕਰਦੇ ਹਾਂ, ਤਾਂ ਉਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਉਹਦੇ 'ਚ।
ਤੁਹਾਡੇ ਕਰੈਕਟਰ ਦਾ ਨਾਮ ਕੀ ਹੈ, ਕਿ ਉਹ ਵੀ ਹਾਲੇ ਰਿਵੀਲ ਨਹੀਂ ਕਰਨਾ?
ਨਹੀਂ, ਕਰੈਕਟਰ ਦਾ ਨਾਮ ਰਿਵੀਲ ਕਰ ਦਿੰਦੇ ਆ, ਪਰ ਜੇ ਮੈਨੂੰ ਦੱਸਿਆ ਹੀ ਨਹੀਂ ਉਹਨਾਂ ਨੇ ਤਾਂ ਮੈਂ ਰਿਵੀਲ ਕਰ ਦਿੰਦਾ। ਮੈਨੂੰ ਦੱਸਿਆ ਹੀ ਨਹੀਂ ਉਹਨਾਂ ਨੇ ਕਰੈਕਟਰ ਦਾ ਨਾਮ ਕੀ ਹੈ, ਕਿਉਂਕਿ ਉਹਨਾਂ ਦੇ 'ਚ ਬਦਰ ਜਿਵੇਂ ਕਹਿੰਦੇ ਇੰਟਰ ਇੰਟਰਵਲ ਤੋਂ ਪਹਿਲਾਂ ਦੋ ਬੰਦੇ ਹੋਰ ਦਿਖਾਏ ਉਹਨਾਂ ਨੇ। ਕਿਉਂਕਿ ਮੇਰਾ ਨਾ ਇੱਕ ਜਿਵੇਂ ਹੁਣ ਮੈਂ ਆਪਣਾ ਜਿਹੜੇ ਵੀਡੀਓਜ਼ ਕਰਦਾ ਉਹਦੇ 'ਚ ਮੈਂ ਤਰ੍ਹਾਂ ਤਰ੍ਹਾਂ ਦੇ ਕਰੈਕਟਰ ਕਰਦਾ ਹਾਂ। ਸੋ ਉਸ ਤਰੀਕੇ ਦਾ ਜਿਵੇਂ ਇਹਨਾਂ ਨੇ ਕ੍ਰੀਏਟ ਕੀਤੀ ਆ ਉਹ ਚੀਜ਼ ਸਟੋਰੀ ਦੇ ਨਾਲ, ਅਤੇ ਉਹ ਤੁਹਾਨੂੰ ਇੱਕ ਨਾਂ ਨਹੀਂ ਹੈਗਾ, ਮਤਲਬ ਨੌ ਕਾਫੀ ਨੇ ਉਹਦੇ 'ਚ।
ਜੀ, ਰੋਜ਼ ਰੋਜ਼ੀ ਤੇ ਗੁਲਾਬ ਹਨਾ, ਇੰਨੀ ਵੱਡੀ ਸਟਾਰ ਕਾਸਟ ਹੈ ਤੇ ਟੀਜ਼ਰ ਆਪਾਂ ਸਾਰਿਆਂ ਨੇ ਦੇਖਿਆ ਹੋਇਆ ਹਨਾ, ਇਹਦਾ ਛੋਟਾ ਇੱਕ ਝਲਕ ਫੈਨਸ ਨੂੰ ਵੈਲੈਂਟਾਈਨ ਡੇ ਦੇ ਮੌਕੇ ਤੇ ਹਨਾ ਸਟਾਰ ਕਾਸਟ ਵੱਲੋਂ ਰਿਵੀਲ ਕੀਤੀ ਗਈ ਸੀਗੀ। ਤੇ ਮੂਵੀ ਜਦੋਂ ਤੁਹਾਡੇ ਤੱਕ ਪਹੁੰਚੀ, ਇਹ ਓਪਰਚੁਨਿਟੀ ਜਦੋਂ ਤੁਹਾਡੇ ਤੱਕ ਪਹੁੰਚੀ, ਤੁਹਾਨੂੰ ਕੀ ਐਸਾ ਲੱਗਾ ਕਿ ਹਾਂ ਇਹ ਫਿਲਮ ਮੈਨੂੰ ਕਰਨੀ ਚਾਹੀਦੀ ਹੈ ਤੇ ਇਸ ਫਿਲਮ ਦੇ ਨਾਲ ਮੇਰੇ ਕਰੀਅਰ ਤੇ ਬਹੁਤ ਗੁੱਡ ਇੰਪੈਕਟ ਹੋਏਗਾ?
ਬਿਲਕੁਲ ਜੀ, ਮੇਰੀ ਪਹਿਲੀ ਮੂਵੀ ਮੈਂ ਅਤੇ ਬਾਪੂ ਮੈਂ, ਮਨੀਸ਼ ਭਾਜੀ ਦਾ ਮੈਨੂੰ ਕਾਲ ਆਇਆ ਸੀ ਅਤੇ ਉਹ ਬਹੁਤ ਵੱਡੀ ਗੱਲ ਸੀ ਮੇਰੇ ਲਈ ਜਦੋਂ ਪਹਿਲੀ ਮੂਵੀ ਮੈਂ ਕੀਤੀ।
ਪਰਮੀਸ਼ ਨਾਲ।
ਹਾਂਜੀ, ਪਰਮੀਸ਼ ਭਾਜੀ ਨਾਲ, ਅਤੇ ਉਹਨਾਂ ਨੇ ਕਾਸਟ ਕੀਤਾ। ਜਗਦੀਪ ਵੜਿੰਗ ਭਾਜੀ, ਉਹਨਾਂ ਨੇ ਵੀ ਆਪਣਾ ਬਹੁਤ ਸਾਥ ਦਿੱਤਾ। ਉਹਨਾਂ ਨੇ ਔਨ the spot ਲਿਖਿਆ ਮੇਰਾ ਕਰੈਕਟਰ, ਕਿਉਂਕਿ ਮੇਰੀ ਨਾ ਲੱਤ ਟੁੱਟ ਗਈ ਸੀ ਅਤੇ ਉਸ ਤੋਂ ਬਾਅਦ ਮੈਨੂੰ ਮਨਾ ਹੋ ਗਿਆ ਸੀ ਵੀ ਤੁਹਾਡੇ ਫਰੈਕਚਰ ਆ ਵੀ ਤੁਸੀਂ ਨਹੀਂ ਕਰ ਸਕਦੇ, ਪਰ ਮੈਂ ਜਿੱਦ ਜਿਹੀ ਕਰਕੇ ਪਹੁੰਚਿਆ ਉੱਥੇ ਅਤੇ ਉਹਨਾਂ ਨੇ ਮੈਨੂੰ ਮੌਕਾ ਦਿੱਤਾ। ਸੋ ਹੁਣ ਹੁਣ ਵੀ ਮਨੀਸ਼ ਸਾਹਨੀ ਭਾਜੀ ਦੀ ਕੀ ਨਾ ਫਿਲਮ ਆ, ਔਰ ਇਹਨਾਂ ਦੇ ਤਾਂ ਮਤਲਬ ਇੱਕ ਫੋਨ ਆਉਣ ਦੀ ਦੇਰ ਆ ਵੀ ਜਿਹਨੇ ਬੰਦੇ ਨੇ ਸਾਨੂੰ ਮੌਕਾ ਦਿੱਤਾ ਇੰਡਸਟਰੀ ਦੇ ਵਿੱਚ, ਤਾਂ ਇਹਨਾਂ ਲਈ ਰਿਸਪੋਂਸੀਬਿਲਟੀ ਬਣਦੀ ਸਾਡੀ ਇਹ ਚੀਜ਼ ਹੈ।
ਬਿਲਕੁਲ ਜੀ। ਅੱਛਾ, ਜਦੋਂ ਤੁਹਾਨੂੰ ਲੋਕ ਹਨਾ YouTube ਤੇ ਦੇਖਦੇ ਆ, ਰੀਅਲ ਦੇ ਵਿੱਚ ਮਿਲਦੇ ਆ, ਜਿਹੜੇ ਪੰਚ ਲਾਈਨਸ ਤੁਸੀਂ ਸੋਚਦੇ ਹੋ ਉਹ ਕਿੱਦਾਂ ਅਡੈਪਟ ਕਰਦੇ ਹੋ? ਤੇ ਜਦੋਂ ਰੀਅਲ ਦੇ ਵਿੱਚ ਤੁਹਾਨੂੰ ਉਹੀ ਆ ਕੇ ਆਡੀਅੰਸ ਫੈਨਸ ਮਿਲਦੇ, ਹਾਂ ਅਸੀਂ ਤੈਨੂੰ ਦੇਖਦੇ ਹਾਂ, YouTube ਤੇ ਦੇਖਦੇ ਹਾਂ ਜਾਂ ਤੇਰੀ ਵੀਡੀਓਜ਼ ਬਹੁਤ ਪਸੰਦ ਕਰਦੇ ਆ, ਤੇ ਉਦੋਂ ਤੁਹਾਡੇ ਜ਼ਿਹਨ 'ਚ ਕੀ ਚੱਲ ਰਿਹਾ ਹੁੰਦਾ?
YouTube 'ਤੇ ਅਸੀਂ ਉਹੀ ਮਤਲਬ ਕਰੈਕਟਰਸ ਜਿਹੜੇ ਹੁੰਦੇ ਨੇ ਲੋਕਾਂ ਨੂੰ ਪਸੰਦ ਆਉਂਦੇ, ਡਾਇਲੋਗਸ ਪਸੰਦ ਆਉਂਦੇ ਨੇ, ਕਈ ਵਾਰ ਕਿਸੇ ਨੂੰ ਐਕਸਪ੍ਰੈਸ਼ਨ ਹੀ ਇਹੋ ਜਿਹੇ ਪਸੰਦ ਆਉਂਦੇ, ਯਾਰ ਉਹ ਕਰਕੇ ਵਿਖਾ, ਤਾਂ ਉਹ ਸਾਡੀ ਡਿਊਟੀ ਬਣ ਜਾਂਦੀ ਹੈ। ਜੇ ਕਿਨੇ ਆਡੀਅੰਸ ਸਾਨੂੰ ਕਹਿੰਦੀ ਹੈ, ਰਾਹ 'ਚ ਰੋਕਦੀ ਹੈ, ਪਹਿਲੀ ਗੱਲ ਤਾਂ ਚੰਗਾ ਲੱਗਦਾ ਜੀ, ਔਰ ਭਾਗਾਂ ਵਾਲੇ ਆ ਵੀ ਸਾਨੂੰ ਕੋਈ ਰੋਕਦਾ ਆ। ਪਹਿਲਾਂ ਅਸੀਂ ਵੀ ਉਸ ਭੀੜ ਦਾ ਹਿੱਸਾ ਸੀਗੇ ਵੀ ਜਿੱਥੇ ਇੱਕ ਸਟ੍ਰੈਸਫੁਲ ਲਾਈਫ ਆ, ਅਤੇ ਇੱਕ ਸਾਨੂੰ ਇਹ ਪਰਮਾਤਮਾ ਨੇ ਮੌਕਾ ਦਿੱਤਾ, ਤੁਸੀਂ ਆਪ ਵੀ ਇੰਜੋਏ ਕਰਦੇ ਆ ਅਤੇ ਲੋਕਾਂ ਨੂੰ ਵੀ ਇੰਜੋਏ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਸਾਨੂੰ ਵੀ, ਪਰਮਾਤਮਾ ਵੱਲੋਂ ਜਿਵੇਂ ਕਹਿ ਲਓ ਵੀ ਆਸ਼ੀਰਵਾਦ ਹੀ ਹੈ ਜੀ।
ਜੀ, ਸਾਡੀ ਆਡੀਅੰਸ ਨੂੰ ਐਕਸਪ੍ਰੈਸ਼ਨਸ ਦਿਖਾਓਗੇ ਆਪਣੇ, ਜਿਹਨਾਂ ਲੋਕ ਜਿਹੜੇ?
ਮੈਂ ਹੁਣ ਐਕਸਪ੍ਰੈਸ਼ਨ ਕੀ ਦਿਖਾ ਸਕਦਾ ਦੱਸੋ? ਐਕਸਪ੍ਰੈਸ਼ਨ ਦੇ ਵਿੱਚ ਜੇ ਮਤਲਬ ਮੋਸਟ ਬਿਊਟੀਫੁਲ ਜਿਹੜੀ ਇੱਕ ਵੀਡੀਓ ਮੇਰੀ ਆਈ ਵੀ ਸੀਗੀ, ਉਹਦੇ 'ਚ ਨਾ ਮੈਂ ਇੱਕ ਰੋਲ ਕੀਤਾ ਸੀ ਔਰ ਬਹੁਤ ਘੱਟ ਲੋਕਾਂ ਨੂੰ ਜਿਹੜਾ ਮੂਵੀ ਦੇ ਵਿੱਚ ਵੀ ਉਹ ਰੋਲ ਮਿਲਦਾ ਆ, ਬਹੁਤ ਵੱਡਾ ਰੋਲ ਆ। ਅਤੇ ਉਹ ਜਿਵੇਂ ਮਤਲਬ ਮੇਰੇ ਲਈ ਵੱਡਾ ਔਰ ਮਤਲਬ ਇੱਕ ਹਾਲੀਵੁੱਡ ਲੈਵਲ ਤੱਕ ਦਾ ਜਿਹੜਾ ਮੈਂ ਕਹਿ ਸਕਦਾ ਵੀ ਉਹ ਕਰੈਕਟਰ ਆ ਉਹ, ਜਿਵੇਂ ਉਹ ਡੈੱਡ ਬੋਡੀ ਦਾ
ਅੱਛਾ, ਹੁਣ ਉੱਠ ਜਾਓ।
ਆਹ ਰੋਲ ਹੈ ਜੀ, ਉਹ ਡੈੱਡ ਬੋਡੀ ਦਾ ਰੋਲ ਜਿਹੜਾ ਹੈ ਨਾ, ਹਰੇਕ ਫਿਲਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਮਤਲਬ ਇਹਨੂੰ ਪੇ ਵੀ ਬਹੁਤ ਚੰਗੀ ਮਿਲਦੀ ਹੈ, ਮਤਲਬ ਉਹ ਕੋਈ ਨਹੀਂ ਚਾਹੁੰਦਾ ਮਰਨਾ ਔਨ ਸਕਰੀਨ।
ਅੱਛਾ, ਤੁਸੀਂ ਹੈ ਨਾ ਜਦੋਂ ਅੰਦਰ ਪ੍ਰੈਸ ਕਾਨਫਰੰਸ ਹੋ ਰਹੀ ਸੀ, ਉਹਦੇ ਵਿੱਚ ਵੀ ਦੱਸਿਆ ਕਿ ਮੈਨੂੰ ਪ੍ਰੋਡਿਊਸਰ ਨੇ ਨਾ ਟਾਈਮ ਨਾਲ ਪੈਸੇ ਦੇ ਦਿੱਤੇ। ਮੋਸਟਲੀ ਇਦਾਂ ਹੁੰਦਾ ਨਹੀਂ, ਇੱਕ ਮੂਵੀ ਦੇ ਮੇਰੇ ਪੈਸੇ ਵੀ ਨਹੀਂ ਮਿਲੇ, ਉਹ ਮੈਂ ਫਿਲਮ ਦਾ ਨਾਮ ਹੀ ਭੁੱਲ ਗਿਆ।
ਨਹੀਂ ਨਹੀਂ, ਇਹ ਤਾਂ ਚਲੋ ਨਹੀਂ, ਉਹ ਤਾਂ ਦੇਖੋ ਹੁਣ ਜਿਵੇਂ ਪਹਿਲਾਂ ਮੈਂ ਤੁਹਾਨੂੰ ਕਿਹਾ ਵੀ ਇਹ ਪਰਮਾਤਮਾ ਹੀ ਕਰਾਉਂਦਾ ਜੀ, ਅਪਸ ਐਂਡ ਡਾਊਨਸ। ਜਿਵੇਂ ਅੱਜ ਕੱਲ੍ਹ ਲੋਕ ਕਹਿੰਦੇ ਸਟ੍ਰੈਸ ਆ ਗਿਆ ਜੀ, ਇੱਦਾਂ ਫਲਾਣਾ। ਪੰਜਾਬੀ ਆਪਾਂ ਬਹੁਤ ਆਪਣਾ ਹਿਸਟਰੀ ਚੱਕ ਕੇ ਦੇਖ ਲਓ, ਚਲੋ ਥੋੜ੍ਹਾ ਸੀਰੀਅਸ ਕਰ ਦਿੰਦਾ ਇਸ ਸੈੱਟ ਨੂੰ ਵੀ ਵੀ ਬਹੁਤ ਆਪਣੇ ਪੁਰਾਣੇ ਜਾਂ ਫਿਰ ਕਹਿ ਲਓ ਆਪਣੇ ਰਿਸ਼ਤੇਦਾਰੀ 'ਚ ਦੇਖ ਲਓ, ਸਾਡੇ ਬੀਬੀਆਂ ਜਾਂ ਆਪਣੇ ਰਿਸ਼ਤੇਦਾਰ ਕੀ ਕਰਦੇ ਨੇ, ਉਹ ਅੱਜ ਲੜਦੇ ਆ, ਕੱਲ੍ਹ ਫਿਰ ਇਕੱਠੇ ਨੇ।
ਹੂੰ
ਆਪਾਂ ਤੁਸੀਂ ਵੀ ਆਪਣੇ ਜਿਵੇਂ ਤੁਸੀਂ ਜਿਹੜੇ ਦੇਖ ਰਹੇ ਹੋ ਉਹ ਵੀ ਦੇਖੋਗੇ ਵੀ ਆਪਣੇ ਪੇਰੈਂਟਸ ਹੁੰਦੇ ਨਾ, ਕਹਿੰਦੇ ਵੀ ਭੂਆ ਇੱਦਾਂ ਜਾਂ ਫਿਰ ਮਾਸੀ ਤਾਂ ਐਂ ਆ, ਫਲਾਣਾ ਆ, ਪਰ ਦੋ ਦੋ ਘੰਟੇ ਗੱਲ ਵੀ ਕਰਨੀ ਆ।
ਹਾਂ
ਸੋ ਸਾਡਾ ਅਸੀਂ ਦੁਖੀ ਰਹਿ ਹੀ ਨਹੀਂ ਸਕਦੇ ਪੰਜਾਬੀ ਲੋਕ, ਜਾਂ ਕਹਿ ਲਓ ਵੀ ਇੰਡੀਅਨਸ ਹੀ ਲਾ ਲਓ, ਵੀ ਅਸੀਂ ਇਮੋਸ਼ਨਲ ਬੰਦੇ ਹਾਂ।
ਹੂੰ
ਅਸੀਂ ਬਹੁਤਾ ਦੇਰ ਕੀ ਨਾ ਆ ਉਹ ਜਿਵੇਂ ਕਹਿ ਲਓ ਰੋਣ ਵਾਲੇ ਬੰਦੇ ਨਹੀਂ, ਅਸੀਂ ਰੋਣ ਵਾਲੇ 'ਚ ਵੀ ਹਾਸਾ ਲੱਭ ਲੈਂਦੇ, ਜਿਵੇਂ ਕਹਿ ਲਓ ਵੀ ਹੁਣ ਨਵਾ ਦਿਓ ਇਹਨੂੰ, ਹੁਣ ਟਾਈਮ ਹੋ ਗਿਆ ਅਤੇ ਫਿਰ ਪਾਈਏ ਸਿਵਿਆਂ 'ਚ ਹੂੰ ਕਹਿੰਦੇ।
ਹੂੰ ਜੀ, ਮਤਲਬ ਤੁਹਾਡੇ ਪੰਚ ਲਾਈਨਸ ਹੈ ਨਾ, ਤੁਸੀਂ ਰੀਅਲ ਲਾਈਫ ਦੇ ਵਿੱਚ ਆਮ ਜ਼ਿੰਦਗੀ 'ਚ ਜੋ ਹੁੰਦਾ ਘਰ ਉਹਦੇ 'ਚ ਲੱਭਦੇ ਹੋ ਤੇ ਇਹੀ ਲੋਕਾਂ ਨੂੰ ਇੰਨੀਆਂ ਪਸੰਦ ਆਉਂਦੀਆਂ ਕਿ ਬਸ ਤੁਹਾਡੀ ਵੀਡੀਓਜ਼ ਜਿਹੜੇ ਇੱਕ ਵਾਰ ਦੇਖਣਾ ਸ਼ੁਰੂ ਕਰ ਦਿੰਦੇ, ਮੈਨੂੰ ਲੱਗਦਾ ਪੱਕੇ ਫੋਲੋਅਰਸ ਬਣ ਜਾਂਦੇ ਆ।
ਆਮ ਜ਼ਿੰਦਗੀ। ਮੈਂ ਇਹ ਨਹੀਂ ਕਹਿੰਦਾ ਮੈਂ ਜਿਵੇਂ ਪ੍ਰਮੋਟ ਕਰਦਾ ਆਪਣੇ ਚੈਨਲ ਨੂੰ tokra tv, ਤੁਸੀਂ ਇੱਕ ਵਾਰ ਤੁਸੀਂ ਦੇਖੋਗੇ ਜੇ ਤੁਹਾਨੂੰ ਰਿਲੇਟ ਕਰੂਗੀ। ਮੈਂ ਨਹੀਂ ਕਹਿੰਦਾ ਵੀ ਇੱਕ ਸੌ ਪੈਂਤੀ ਕਰੋੜ ਦੀ ਆਬਾਦੀ ਆ, ਡੇਢ ਸੌ ਕਰੋੜ ਹੀ ਹੋ ਗਈ ਹੁਣ ਤਾਂ, ਵੀ ਹਰ ਇੱਕ ਬੰਦੇ ਦਾ ਆਪਣਾ ਟੇਸਟ ਹੁੰਦਾ ਦੇਖਣ ਦਾ। ਕਈਆਂ ਨੂੰ comedy ਵਧੀਆ ਲੱਗਦੀ, ਕਈਆਂ ਨੂੰ ਸ਼ਾਂਤ ਰਹਿਣਾ ਪਸੰਦ ਆ, ਕਈਆਂ ਨੂੰ ਚੀਕ ਚਿਹਾੜਾ, ਕਈਆਂ ਨੂੰ ਜਿਵੇਂ ਕਹਿ ਲਓ ਵੀ ਐਕਸ਼ਨ ਮੂਵੀਜ਼ ਪਸੰਦ ਨੇ। ਸਾਡਾ ਕੰਟੈਂਟ ਹੁੰਦਾ comedy, ਜੇ ਤੁਹਾਨੂੰ ਚੰਗੀ ਲੱਗਦੀ ਆ ਤੁਸੀਂ ਉਹ ਦੇਖ ਸਕਦੇ ਆ। tokra TV YouTube ਦੇ ਉੱਤੇ ਚੈਨਲ ਆ, ਅਤੇ ਉਮੀਦ ਕਰਦੇ ਹਾਂ ਵੀ ਤੁਸੀਂ ਜਿਵੇਂ ਕਹਿ ਲਓ ਵੀ ਥੋੜ੍ਹੀ ਦੇਰ ਲਈ, ਐਂ ਨਹੀਂ ਕਹਿੰਦਾ ਵੀ ਵੀ ਤੁਸੀਂ ਸਾਰੀ ਦਿਹਾੜੀ ਲਈ ਜਾਂ ਕਹਿ ਲਓ ਵੀ ਤੁਹਾਡੀਆਂ ਸਾਰੀ ਪ੍ਰੋਬਲਮਸ ਖਤਮ ਹੋ ਜਾਣਗੀਆਂ, ਸਾਡੀ ਵੀ ਲਾਈਫ 'ਚ ਪ੍ਰੋਬਲਮਸ ਨੇ, ਪਰ ਇਹ ਹੈ ਵੀ ਤੁਹਾਨੂੰ ਥੋੜ੍ਹੀ ਦੇਰ ਰਿਲੀਫ ਮਿਲੂਗਾ ਉਹ ਦੇਖ ਕੇ ਵੀ ਹਾਂ ਯਾਰ ਨਹੀਂ ਹਾਸਾ ਆਇਆ।
ਜੀ, ਤੁਹਾਡੀ ਉਹ ਕਿਹੜੀ ਫਰਸਟ ਵੀਡੀਓ ਸੀ ਜਦੋਂ ਤੁਹਾਨੂੰ ਲੱਗਾ ਕਿ ਸਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੈ, ਹੁਣ ਇਸ ਤੋਂ ਬਾਅਦ ਹੁਣ ਲੋਕਾਂ ਨੇ ਸਾਨੂੰ ਰੈਕਗਨਾਈਜ਼ ਕਰਨਾ ਸ਼ੁਰੂ ਕਰ ਦਿੱਤਾ?
ਨਹੀਂ, ਜਦੋਂ ਅਸੀਂ ਬਣਾਉਣੀ ਸ਼ੁਰੂ ਕੀਤੀ ਲੋਕਡਾਊਨ ਤੋਂ ਪਹਿਲਾਂ ਦੀ ਗੱਲ ਹੈ ਜੀ, ਉਦੋਂ ਮੈਂ ਜੋਬ ਕਰਦਾ ਸੀ ਬੈਂਕ 'ਚ, ਅਤੇ ਉਦੋਂ ਮੇਰੇ ਨਾਲ ਮੇਰੇ ਬ੍ਰਦਰ ਹੀ ਨੇ ਵੱਡੇ, ਉਹ ਹਰਜੀਤ ਕਾਕਾ ਜੀ, ਅਤੇ ਉਹਨਾਂ ਨੇ ਬਣਾਈ ਸੀਗੀ ਵੀਡੀਓ, ਪਹਿਲਾਂ ਬਣਾਉਂਦੇ ਸੀ, ਅਤੇ ਉਹਨਾਂ ਨੂੰ ਮੈਂ ਜੁਆਇਨ ਕੀਤਾ ਸੀਗਾ। ਅਤੇ ਪਹਿਲੀ ਵੀਡੀਓ ਅਸੀਂ ਬਣਾਈ ਸੀਗੀ ਉਹ ਕਨੇ ਕਨੇਡਾ ਦੀਆਂ ਕਨੇਡਾ ਦੀਆਂ ਧੂੜਾਂ ਪੱਟਣ ਤੋਂ ਬਾਅਦ ਸਾਡੇ 'ਚ ਪਹੁੰਚੇ ਨੇ ਜੀ ਭਿੰਦਾ ਜੈਕਸਨ ਜੀ, ਆਹ ਤੁਹਾਨੂੰ ਅੱਜ ਗਾਣਾ ਸੁਣਾਉਣਗੇ। ਅਤੇ ਮੈਂ ਘਬਰਾ ਜਾਂਦਾ ਵੀ ਮੈਂ ਕਿਹਾ ਸਰ ਵੀ ਮੈਂ ਤਾਂ ਸਿੰਗਰ ਨਹੀਂ ਹੈਗਾ, ਮੈਂ ਪ੍ਰਾਪਰਟੀਆਂ ਵੇਚਦਾ ਜੀ ਉੱਥੇ। ਅਤੇ ਉਹ ਇਸ ਤਰ੍ਹਾਂ ਦਾ ਕੰਟੈਂਟ ਸੀਗਾ ਅਤੇ ਉਹ ਹੁਣ ਜਿਵੇਂ ਮਤਲਬ ਬਣਾਇਆ ਬਣਾਇਆ ਜਾਵੇ ਫਿਰ ਹਾਸਾ ਆਉਂਦਾ ਉਹਦੇ 'ਤੇ। ਅਤੇ ਉਸ ਤੋਂ ਬਾਅਦ ਜਿਵੇਂ ਰੈਕਗਨਾਈਜ਼ ਕੀਤਾ, ਇੱਕ ਮਿਲੀਅਨ ਚਲੇ ਗਈ ਉਹ ਵੀਡੀਓ। ਉਸ ਤੋਂ ਬਾਅਦ ਫਿਰ ਜੀਅ ਕਰਿਆ ਵੀ ਹਾਂ ਯਾਰ, ਅਸੀਂ ਉੱਦਾਂ ਹੀ ਮਜ਼ਾਕ ਲਈ ਸ਼ੁਰੂ ਹੋਏ ਸੀਗੇ, ਪਰ ਅਸੀਂ ਥੀਏਟਰ ਕੀਤਾ ਸੀ ਪੁਰਾਣਾ ਕਾਲਜ ਦੇ ਟਾਈਮ 'ਤੇ।
ਫਨ ਸ਼ੁਰੂ ਕੀਤਾ।
ਦੋ ਹਜ਼ਾਰ ਗਿਆਰਾਂ ਤੋਂ ਮੈਂ ਸ਼ੁਰੂ ਕੀਤਾ ਥੀਏਟਰ, ਉਹ ਹੌਲੀ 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 ਨਾਲ ਕਿਤੇ ਨਾ ਕਿਤੇ ਜੁੜੇ ਰਹੇ ਅਤੇ ਉਹਦੀ ਦੇਣ ਆ ਜੀ, ਫਿਰ ਅੱਜ ਬੈਠੇ ਹਾਂ ਇੱਥੇ।
ਅੱਛਾ, ਫਿਰ ਤੁਸੀਂ ਬੈਂਕ ਦੀ ਨੌਕਰੀ ਛੱਡ ਕੇ ਪ੍ਰੋਫੈਸ਼ਨਲੀ ਇਸੇ ਲਾਈਨ ਦੇ ਵਿੱਚ ਆ ਗਏ।
ਪ੍ਰੋਫੈਸ਼ਨਲੀ, ਹਾਂਜੀ, ਪ੍ਰੋਫੈਸ਼ਨਲੀ। ਮੈਂ
ਬੈਂਕ ਦੀ ਬੈਂਕ 'ਚ ਕੀ ਕੰਮ ਸੀ?
ਮੇਰਾ ਬੈਂਕਿੰਗ ਦੇ ਵਿੱਚ ਮੈਮ ਆਡਿਟ ਦਾ ਹੁੰਦਾ ਸੀ ਕੰਮ, ਅਤੇ ਜਿਵੇਂ ਮੇਨ ਪਹਿਲਾਂ ਸਟਾਰਟਿੰਗ ਕਾਸਾ ਤੋਂ ਹੋਈ, ਸੇਵਿੰਗ ਅਕਾਊਂਟ, ਕਰੰਟ ਅਕਾਊਂਟ, ਹੌਲੀ ਹੌਲੀ ਕਰਦੇ ਪ੍ਰਮੋਟ ਹੁੰਦਾ ਗਿਆ। ਫਿਰ ਮੈਂ ਬੈਂਕ ਛੱਡੇ, ਫਿਰ ਲਾਸਟ ਮੈਂ ਆਡਿਟ ਦਾ ਕੰਮ ਜਿਹੜਾ ਛੱਡ ਕੇ ਫਿਰ ਮੈਂ ਇੱਧਰ ਨੂੰ ਆਇਆ ਸੀ।
ਤੇ ਤੁਹਾਨੂੰ ਰਿਸਕ ਨਹੀਂ ਲੱਗਾ ਕਿ ਮੇਰੀ ਚੰਗੀ ਭਲੀ ਨੌਕਰੀ ਆ, ਮੈਂ ਛੱਡ ਕੇ ਇੱਧਰ ਆ ਗਿਆ, ਇਹ ਇੱਧਰ ਵੀ ਚਲੋ ਨਾ ਕੰਮ ਚੱਲਿਆ ਫਿਰ ਕੀ ਹੋਊਗਾ?
ਮੋਟੀ ਮੋਟੀਵੇਸ਼ਨਲ ਵੀਡੀਓਜ਼ ਬਹੁਤ ਦੇਖ ਲਈਆਂ ਸੀ ਜੀ ਮੈਂ, ਵੀ ਕਹਿੰਦੇ ਵੀ ਹਾਂ ਯਾਰ, ਆਪਣੀ ਜਿਹੜੀ ਤੁਸੀਂ ਚੀਜ਼ ਨੂੰ ਵਧੀਆ ਇੰਜੋਏ ਕਰਦੇ ਹੋ, ਉਹਨੂੰ ਪੈਸ਼ਨ ਬਣਾਓ।
ਬਿਲਕੁਲ।
ਅਤੇ ਫਿਰ ਉਹ ਹੌਲੀ ਹੌਲੀ ਪਰਮਾਤਮਾ ਨੇ ਆਪੇ ਰਾਹ ਬਣਾ ਤਾ ਜੀ। ਅਤੇ ਦੇਖੋ ਹੁਣ ਆਹ ਮੂਵੀ ਤੁਹਾਨੂੰ ਰੋਜ਼ ਰੋਜ਼ੀ ਗੁਲਾਬ ਕਿੱਦਾਂ ਦੀ ਲੱਗਦੀ ਆ। ਬਾਕੀ ਸਾਡੇ ਵੱਲੋਂ ਤਾਂ ਪੂਰੀ ਮਿਹਨਤ ਕੀਤੀ ਗਈ ਆ, ਔਰ ਮੈਂ ਕਹਿੰਦਾ ਵੀ ਇਹਨਾਂ ਨੇ ਹਾਲੀਵੁੱਡ ਲੈਵਲ ਤੱਕ ਦੀ, ਇਹ ਇਹ ਐਕਚੁਅਲ ਗੱਲ ਕਹਿ ਰਿਹਾ ਮੈਂ, ਵੀ ਇਹਨਾਂ ਨੇ ਹਾਲੀਵੁੱਡ ਲੈਵਲ ਤੱਕ ਦੀ ਸਟੋਰੀ ਨੂੰ ਟੱਚ ਕੀਤਾ ਹੈ। ਵੀ ਇਹ ਜਿਵੇਂ ਕਹਿੰਦੇ ਨਾ ਵੀ ਰੀਮੇਕ, ਮੈਨੂੰ ਲੱਗਦਾ ਇਹਦਾ ਇਹ ਕਿਸੇ ਦਾ ਰੀਮੇਕ ਆ ਜਾਂ ਫਿਰ ਕਿਤੇ ਵੀ ਸਟੋਰੀ ਇਹ ਹੋਊਗੀ।
ਜੀ। ਅੱਛਾ, ਲਾਸਟ ਦੇ ਵਿੱਚ ਮੈਂ ਤੁਹਾਡੇ ਕੋਲੋਂ ਤੁਹਾਡੀ ਹਿੰਦੀ ਜ਼ਰੂਰ ਸੁਣਨਾ ਚਾਹੁੰਦੀ ਜਿਹੜੀ ਤੁਸੀਂ ਅੰਦਰ ਸੁਣਾਈ ਸੀ ਨਾ।
अच्छा, वो वो तो हम मैं बताया ना, अभी बैंक में रहते थे तो वहाँ बहुत ही हमारे प्रवासी वीर आते, वहाँ इंश्योरेंस करवाने, खाता खुलवाने आते, हम बहुते करते रहे हैं तब।
ਮੈਨੂੰ ਲੱਗਦਾ ਬੈਂਕ 'ਚ ਤੁਹਾਡੇ ਕੋਲ ਆਏ ਹੋਣੇ ਆ ਤਾਂ ਹੀ ਤੁਸੀਂ।
ਬਹੁਤ ਮਹਾਰਾਜ, ਤੁਸੀਂ ਲੁਧਿਆਣੇ ਆਓ, ਤੁਹਾਨੂੰ ਦਿਖਾ ਦਿੰਦੇ ਹਾਂ।
ਤੇ ਆਡੀਅੰਸ ਨੂੰ ਕੁਝ ਲਾਸਟ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਕਹਿੰਦੇ ਆਡੀਅੰਸ ਨੂੰ ਸਤਿ ਸ਼੍ਰੀ ਅਕਾਲ ਜੀ। ਔਰ ਕੀ ਕਵਾਂ ਹੁਣ ਆਡੀਅੰਸ ਨੂੰ?
ਕੋਈ ਮੈਸੇਜ, ਕੁਝ ਵੀ ਤੁਹਾਡੇ ਵੱਲੋਂ।
ਹਾਂ, message, India is my country, all Indians are brother and sisters, I love my country ਜੀ। Thank you sir, thank you, thank you.
Thank you so much sir, thank you so much.